ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਸਾਰੇ ਪੈਣਾਂ ਨੂੰ ਭਰਾਵਾਂ ਨੂੰ ਹੋਰ ਸਭ ਠੀਕ ਠਾਕ ਹੋ ਤੇ ਆਪਣੇ ਬਾਈ ਨੇ ਇਹ ਦੋ ਗੱਡੀਆਂ ਪਾਈਆਂ ਨੇ ਇੱਕ ਆਰਟਿਕਾ ਇੱਕ ਟੌਪ ਮਾਡਲ ਸਵਿਫਟ ਡੀਅਰ ਹੈ ਠੀਕ ਹੈ ਜੀ ਕਿਸੇ ਨੇ ਵੀ ਭੈਣ ਭਰਾਣੇ ਸਾਈਲੀ ਬੁੱਕ ਕਰਨੇ ਹੁਣ ਤਾਂ ਨੰਬਰ ਦਿੱਤੇ ਗਏ ਨੇ ਉਹਨਾਂ ਤੇ ਕੰਟੈਕਟ ਕਰ ਸਕਦੇ ਨੇ ਠੀਕ ਹੈ ਕਿਤੇ ਵੀ ਲਿਆਣੀਆਂ ਹੋਰ ਗੱਡੀਆਂ ਚਾਰ ਧਾਮ ਯਾਤਰਾ ਹੋਵੇ ਜਾਂ ਕਿਤੇ ਵੀ ਹੋਰ ਫੇਰਪੋਰਟ ਜਾਣਾ ਹੋਵੇ ਕੰਬਰਸਰ ਜਾਣਾ ਹੋਵੇ ਮਾਲੂ ਕਿਤੇ ਵੀ ਜਾਣਾ ਹੋਵੇ ਤੁਸੀਂ ਗੱਡੀ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ ਤੇ ਗੱਡੀਆਂ ਨਵੀਆਂ ਗੱਡੀਆਂ ਨੇ ਜੀ ਵਧੀਆ ਪੂਰੇ ਟ੍ਰੈਂਡ ਡਰਾਈਵਰ ਨੇਗੇ ਠੀਕ ਹੈ ਤੁਸੀਂ ਦੇਖ ਸਕਦੇ ਹੋ ਗੱਡੀਆਂ ਬਿਲਕੁਲ ਨਵੀਆਂ ਨਹੀਂ ਆ ਦੋਏ ਗੱਡੀਆਂ ਨਵੀਆਂ ਨਹੀਂ ਤੇ ਉੱਪਰ ਪਾਈਆਂ ਦੇ ਨੰਬਰ ਸਾਰਾ ਕੁਝ ਦਿੱਤਾ ਗਿਆ ਹੈਗਾ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋਗੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਕੋਈ ਚੱਕਰ ਨਹੀਂ ਹੈ ਕਿਤੇ ਮਰਜ਼ੀ ਲਿਆ ਸਕਦੇ ਹੋ ਬੱਟੀਆਂ